ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਮੈਂਗੋ ਮਿਲਕ ਸ਼ੇਕ ਜੈਲੀ ਵਾਲਾ। ਇੱਕ ਗਲਾਸ ਪਾ ਲਿਆ ਪਾਣੀ ਦਾ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ। ਪਾਣੀ ਨੂੰ ਉਬਾਲਾ ਆ ਜਾਣ ਦਿੰਦੇ, ਥੋੜਾ ਜਿਹਾ ਪਾਣੀ ਹੋਰ ਪਾਉਣੀ ਮੈਂ, ਇੱਕ ਘੁੱਟ ਕੁ। ਇੱਕ ਗਲਾਸ ਪਾਇਆ ਸੀ, ਥੋੜਾ ਜਿਹਾ ਹੋਰ ਪਾਉਂਗੀ, ਇੰਨਾ ਕੁ ਪਾਉਂਗੀ ਬਸ ਹੋਰ। ਤੇ ਫਿਰ ਮੈਂ ਹੁਣ ਇਹਦੇ ਵਿੱਚ ਦੋਨੇ ਚੀਜ਼ਾਂ ਮਿਕਸ ਕਰਕੇ ਪਾ ਦੂੰਗੀ ਕੌਲੀ 'ਚ ਪਾ ਕੇ। ਮਿਕਸ ਕਰਕੇ ਪਾਉਂਦੀ ਹਾਂ ਇਹਦੇ, ਮਿਕਸ ਕਰ ਲੂੰਗੀ ਮੈਂ ਦੋਨੇ ਚੀਜ਼ਾਂ ਪਾ ਕੇ। ਫਿਰ ਆਪਾਂ ਕੁਛ ਕੱਲ੍ਹ ਨੂੰ ਰੱਖ ਲਾਂਗੇ, ਥੋੜੀ ਜਿਹੀ ਜੈਲੀ ਕੱਲ੍ਹ ਨੂੰ ਪਾ ਲਾਂਗੇ। ਜੈਲੀ ਸਾਰੀ ਦੀ ਬਣਾ ਲੂੰਗੀ ਮੈਂ ਮੈਂਗੋ ਪਾ ਕੇ, ਮੈਂਗੋ ਜੈਲੀ ਹੈ ਇਹ। ਹੁਣ ਆਪਾਂ ਇਹਨੂੰ ਕਰ ਲੈਂਦੇ ਆ ਸੁੱਕੇ ਚਮਚੇ ਦੇ ਨਾਲ, ਸੁੱਕੇ ਚਮਚੇ ਦੇ ਨਾਲ ਇੱਦਾਂ ਰਲਾ ਲੈਂਦੀ ਮੈਂ। ਬਹੁਤ ਔਖੀ ਮਿਲੀ ਐਤਕੀ ਸਾਨੂੰ ਮੈਂਗੋ ਜੈਲੀ, ਮਿਲ ਨਹੀਂ ਰਹੀ ਸੀਗੀ। ਆਪਾਂ ਹੁਣ ਸਾਰੀ ਪਾ ਲੈਂਦੇ ਵਿੱਚ। ਹੁਣ ਆਪਾਂ ਇੱਦਾਂ ਖੋਰ ਦੇਣਾ। ਤੁਸੀਂ ਵੀ ਬਣਾ ਕੇ ਦੇਖਿਆ ਕਰੋ, ਜਿਹੜੀ ਜਿਹੜੀ ਚੀਜ਼ ਆਪਾਂ ਬਣਾਉਣੇ ਆ, ਤਾਂ ਫਿਰ ਦੱਸਿਆ ਕਰੋ ਕਿ ਕਿੱਦਾਂ ਤੁਹਾਡਾ ਵਧੀਆ ਬਣਿਆ ਕਿ ਨਹੀਂ ਬਣਿਆ ਵਧੀਆ। ਟੇਸਟ ਹੀ ਹੋਰ ਬਣ ਜਾਂਦਾ ਇਹਦਾ। ਦੇਖੋ, ਥੋੜਾ ਜਿਹਾ ਉਬਾਲਾ ਆਉਣ ਦਿੰਦੇ ਆ ਬਸ, ਫਿਰ ਮੈਂ ਇਹਨੂੰ ਥਾਲ 'ਚ ਪਾ ਲੂੰਗੀ। ਇਹ 'ਚ ਪਾ ਦਿੰਦੀ ਹਾਂ ਥਾਲ 'ਚ। ਬਸ ਹੁਣ ਮੈਂ ਥਾਲ 'ਚ ਪਾ ਕੇ ਰੱਖ ਦੂੰਗੀ। ਕੱਚੀ ਇਹ ਥੋੜਾ ਥੋੜਾ ਮੇਰੇ ਵਿੱਚ ਹੈਗੇ ਆ, ਖੁਰਿਆ ਨਹੀਂ। ਖੁਰ ਗਿਆ, ਖੁਰ ਗਿਆ। ਖੁਰਿਆ ਨਹੀਂ ਸੀਗਾ ਥੋੜਾ। ਆਪਾਂ ਹੁਣ ਵੱਡੀ ਲੈ ਲਈ ਕੜਛੀ, ਡਲੀ ਜਿਹੀ ਵੱਜੀ ਵੀ ਸੀ, ਉਹ ਨਿਕਲੀ ਨਹੀਂ ਸੀਗੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਇਹਨੂੰ ਸਾਰੇ ਨੂੰ ਥਾਲ ਦੇ ਵਿੱਚ। ਥਾਲ 'ਚ ਪਾ ਕੇ ਰੱਖ ਦਿੰਦੇ ਮੈਂ। ਹੁਣ ਇਹਨੂੰ ਹੋਣ ਦਿੰਦੇ ਠੰਡਾ। ਬਸ ਹੁਣ ਇਹਨੂੰ ਠੰਡਾ ਹੋਣ ਦਿੰਦੇ। ਆਹ ਲੈ ਲੈਣਾ ਆਪਾਂ ਜੀ ਫਰੈਸ਼ ਮੈਂਗੋ ਇੱਕ।
ਇੱਕ ਆਪਣੇ ਗਟਾਰਾਂ ਜਿਹੀਆਂ ਬਹੁਤ ਆਈਆਂ ਜੀ, ਇਹ ਬਹੁਤ ਬੋਲਦੀਆਂ ਵਿੱਚ ਵੀਡੀਓ ਦੇ ਆ ਹੀ ਜਾਂਦੀਆਂ ਰਹਿੰਦੀਆਂ, ਭਾਵੇਂ ਜਿਵੇਂ ਮਰਜ਼ੀ ਜ਼ੋਰ ਲਾ ਲਈਏ। ਆਹ ਦੇਖ। ਆਹ ਦੇਖ। ਆਪਾਂ ਬਣਾਉਣਾ ਬਾਹਲਾ ਨਹੀਂ ਬਣਾਉਣਾ ਜੀ, ਆਪਾਂ ਥੋੜਾ ਹੀ ਬਣਾਉਣਾ ਗਾ। ਐਂ ਲਾ ਦੇ ਨਹੀਂ ਤਾਂ। ਆਹ ਚੱਕੋ, ਉੱਤੋਂ ਛਿੱਲ ਦਿੰਦੇ ਅੰਬ ਨੂੰ। ਅੰਬ ਮਿੱਠੇ ਬਹੁਤ ਸੀਗੇ ਵੈਸੇ ਕੱਲ। ਚੱਕ। ਹੁਣ ਆਪਾਂ ਆਹ ਦੇਖੋ, ਐਂ ਕਰ ਲੈਂਦੇ ਹਾਂ। ਕਰ ਲੈ, ਹੁਣ ਧੋ ਲੈਂਦੇ ਹਾਂ ਹੱਥ। ਅੰਬਾਂ ਨੂੰ ਤੁਹਾਨੂੰ ਪਤਾ ਹੱਥ ਜਲਦੀ ਹੋ ਜਾਂਦੇ ਆ। ਤੇ ਹੁਣ ਮੈਂ ਇਹਨੂੰ ਇਹਦੇ ਚ ਦੁੱਧ 'ਚ ਹੀ ਪਾ ਲੈਣਾ ਮੈਂ ਇਹਨੂੰ। ਦੇਖੋ, ਦੁੱਧ ਦੀਂਦਾ ਕਿ ਨਹੀਂ ਦੀਂਦਾ? ਦੀਂਦਾ, ਹਾਂ। ਇਹਦੇ ਵਿੱਚ ਹੀ ਪਾ ਲੈਣਾ। ਅੰਬ ਨੂੰ। ਆਪਦੇ ਟੇਸਟ ਦੇ ਅਕੋਰਡਿੰਗ ਹੀ ਪਾਉਣੀ ਆ, ਪਰ ਪਾ ਦਿੰਦੀ ਮੈਂ ਇੰਨੀ ਕੁ। ਹੁਣ ਮੈਂ ਇਹਨੂੰ ਕਰ ਦੇਣਾ ਜੀ ਗ੍ਰੈਂਡ। ਨਾਲੇ ਮੈਂਗੋ ਗ੍ਰੈਂਡ ਹੋ ਜੂਗਾ, ਨਾਲੇ ਖੰਡ ਗ੍ਰੈਂਡ ਹੋ ਜੂਗੀ। ਹੋ ਗਿਆ, ਥੋੜਾ ਜਿਹਾ ਪਾਉਂਗੀ ਪਾਣੀ ਵਿੱਚ। ਥੋੜੀ ਜਿਹੀ ਆਪਾਂ ਪਾ ਦਿੰਦੇ ਵਿੱਚ ਜੀ ਖੰਡ, ਆਹ ਬਰਫ਼, ਆਈਸ ਕੁੱਕੀ ਕਹਿੰਦੇ ਆ, ਮੇਰਾ ਤਾਂ ਬਰਫ਼ ਹੀ ਆ, ਬਰਫ਼ ਦੀਆਂ ਟਿੱਕੀਆਂ ਜਿਹੀਆਂ। ਇਹਦੇ ਵਿੱਚੋਂ ਕੱਢਣਾ ਸੌਖਾ ਹੋ ਜਾਂਦਾ। ਸਾਡੀ ਬਣ ਗਈ ਜੀ ਜੈਲੀ ਵਾਲੀ ਮੈਂਗੋ ਲੱਸੀ।
ਬਰਫ਼ ਕਰਦੀ ਥੋੜ੍ਹੀ ਥੋੜ੍ਹੀ ਵਿੱਚ। ਆ ਲਓ ਜੀ, ਆਹ ਬਣ ਗਏ ਆਪਣੇ ਮੈਂਗੋ ਦੇ ਜੈਲੀ ਦੇ ਛੋਟੇ ਛੋਟੇ ਪੀਸ। ਮੈਂ ਛੇਤੀ ਕਰੀ ਹੈ ਜੀ, ਇਸ ਲਈ ਮੇਰਾ ਥੋੜ੍ਹਾ ਜਿਹਾ ਇੱਕ ਪਾਸੇ ਚਲੇ ਗਏ, ਥੋੜ੍ਹੇ ਵੱਡੇ ਹੋ ਗਏ ਇੱਕ ਪੀਸ। ਮੈਂ ਛੇਤੀ ਕਿਉਂ ਕਰੀ ਕਿ ਮੈਂ ਫਰਿੱਜ 'ਚ ਰੱਖ ਕੇ ਮੈਨੂੰ ਇਹ ਠੰਡੀ ਕਰਨੀ ਪਈ ਕਿ ਥੋੜ੍ਹਾ ਲੇਟ ਹੋ ਗਿਆ ਕੰਮ, ਇਸ ਲਈ। ਆਹ ਦੇਖੋ ਜੀ, ਹੁਣ ਮੈਂ ਸਾਰੀਆਂ ਹੀ ਪਾ ਦਿੰਦੀ ਹਾਂ ਵਿੱਚ, ਕਿ ਫਿਰ ਮੁੜ ਕੇ ਅੱਧੀ ਵੀ ਪਾ ਸਕਦੀ ਮੈਂ, ਬਚਾਉਣੀ ਹੋਵੇ ਬਚਾ ਤਾਂ ਸਕਦੀ ਹਾਂ, ਪਰ ਮੁੜ ਕੇ ਛੇਤੀ ਜੇ ਨਾ ਕੁਛ ਬਣਾਈਏ ਫਿਰ ਇਹ ਪਈ ਖਰਾਬ ਜੇ ਹੋ ਜਾਂਦੀ ਹੈ, ਇਸ ਲਈ। ਤੇ ਹੁਣ ਆਪਾਂ ਬਣਾਉਣੇ ਆ ਜੀ, ਰੱਖਦੇ ਥਾਲ ਦੇ ਵਿੱਚ ਰੱਖ ਲੈਂਦੇ ਹਾਂ ਗਲਾਸ, ਟਰੇ 'ਚ ਨਹੀਂ ਰੱਖਦੇ, ਚੱਲ ਥਾਲ 'ਚ ਹੀ ਰੱਖ ਲੈਂਦੇ ਹਾਂ। ਹੁਣ ਬਾਬਾ ਵੀ ਪੜ੍ਹਨ ਲੱਗਣ ਲੱਗਾ ਹੈ, ਤਾਂ ਇਹਦੇ 'ਚ ਹੀ ਰੱਖ ਲੈਂਦੇ ਮੈਂ ਗਲਾਸ। ਗਲਾਸ ਵੀ ਮੈਂ ਜਿਹੜੇ ਹੈਗੇ ਉਹੀ ਰੱਖ ਲੈਣੇ। ਹੁਣ ਜਲਦੀ ਹੈ ਮੈਨੂੰ, ਲੇਟ ਆ, ਤੇ ਇਹਦੇ 'ਚ ਹੀ ਪਾ ਲੈਣਾ ਮੈਂ ਸਾਰਾ ਕੁਛ। ਦੇਖ, ਆਹ ਦੇਖੋ ਜੀ, ਇਹਦੇ 'ਚ ਆਹ ਦੋ ਪੀਸ ਮੇਰੇ ਡਿੱਗ ਗਏ ਜੈਲੀ ਦੇ, ਕੋਈ ਨਾ। ਆਪਾਂ ਥੋੜ੍ਹੀ ਥੋੜ੍ਹੀ ਪਾਉਣੇ ਉੱਤੇ ਹੋਰ। ਆਹ ਦੇਖੋ, ਲਓ ਦੇਖੋ ਸੀ, ਆਪਣੀ ਮੈਂਗੋ ਜੈਲੀ ਲੱਸੀ ਰੈਡੀ ਆ। ਹੁਣ ਮੈਨੂੰ ਪਤਾ ਨਹੀਂ ਕਿੰਨਾ ਕੁ ਮੈਂ ਦਿਸਦੀ ਆ ਕਿ ਕਿੰਨਾ ਕੁ ਨਹੀਂ ਹੋਇਆ ਨਹੀਂਗਾ, ਮੇਰੇ ਕੋਲ ਹੋਰ ਕੋਈ ਕੈਮਰੇ ਵਾਲਾ, ਤੇ ਮੈਂ ਇਹ ਆਪ ਹੀ ਦਿਖਾਉਂਗੀ। ਠੀਕ ਹੈ ਜੀ, ਦੇਖੋ ਆਪਣੀ ਮੈਂਗੋ ਲੱਸੀ ਰੈਡੀ ਆ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਉਣਾ, ਲਾਈਕ ਕਮੈਂਟ ਕਰਨਾ ਨਹੀਂ ਭੁੱਲਣਾਗਾ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।